ਹੁਣ ਚੱਲੇ ਆਪਾਂ ਪਤਾ ਨਹੀਂ ਕਿੱਥੇ, ਇਹ ਮੈਨੂੰ ਨਹੀਂ ਪਤਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ।
ਹਵੇਲੀ ਚੱਲੇ ਜੰਡੇ ਵਾਲੇ।
ਤੇ ਆਪਾਂ ਚੱਲੇ ਆਂ ਜੰਡੇ ਵਾਲੇ ਵਾਲੀ ਹਵੇਲੀ, ਮੈਂ ਤੇ ਪੂਰੀ ਫੈਮਿਲੀ ਚੱਲੇ ਆ।
ਆ ਤੇਰਾ ਰੁਮਾਲ।
ਮੈਂ ਕਿਹਾ ਚੱਲ ਘਰੇ ਐ ਅਸਲ 'ਚ ਨਾ ਮੈਂ ਘਰੇ ਬੈਠੇ ਰਹੀ ਤੇ ਚੱਲ ਚੱਲ ਜਾਂਦੇ ਆ ਯਾਰ, ਇੱਥੇ ਲਾਗੇ ਹੀ ਆ, ਜੰਡੇ ਵਾਲੇ ਜਾਣਾ ਆ।
ਮੈਂ ਤੇ ਪੂਰੀ ਫੈਮਿਲੀ।
ਗੁਰੂ ਕਾ ਜੰਡੇ ਵਾਲਾ ਇਦਾਂ ਕਹਿੰਦੇ ਨਾ।
ਆ
ਹਾਂ, ਤੇ ਆਪਣੇ ਸ਼ਾਹ ਹੋਣੀ ਵੀ ਜਾਣਗੇ। ਐ ਕਿਉਂ ਤੇ ਮਾੜਾ ਜਿਹਾ ਟੇਪਰ ਜਿਹਾ ਵੇਂਦੇ ਆ, ਜ਼ਿਆਦਾ ਨਹੀਂ ਵੇਂਦੇ। ਆਪਣੇ ਆਪ ਪੁੱਤ ਹੋ ਜਾਂਦੀ ਹੈ ਜੇ ਦੂਰ ਜਾਣਾ। ਚਲੋ
ਨਹੀਂ
ਚਲੋ ਚੱਲੀਏ। ਨਹੀਂ ਵਧੀਆ ਵਧੀਆ ਵਧੀਆ, ਕੋਈ ਗੱਲ ਨਹੀਂ।
ਹੈ
ਫੇਕੜੀ ਕਹਦੇ ਕੁੜੀ ਬਣ ਗਿਆ ਤੂੰ, ਠੀਕ ਤੇ ਹੈਗਾ ਵਾਂ। ਕੋਈ ਗੱਲ ਨਹੀਂ, ਇਹਨੂੰ ਫੜ ਜਾ ਸਿੱਖਣਾ ਹੁਣ ਤੋਂ ਹੀ। ਹੈਂ, ਕਹਿੰਦਾ ਮੈਨੂੰ ਕਹਿੰਦਾ ਮੈਨੂੰ ਮੈਨੂੰ ਕਹਿੰਦਾ ਦੀ ਮਾਸੜੀ ਮੈਨੂੰ ਕੋਈ ਕੁੜੀ ਬਣਾਤਾ ਜੇ ਪਰਸ ਫੜਾ ਕੇ।
ਉਰਲੀ ਲਾਈ ਕੁੱਡੀ ਉਰਲੀ।
ਮੈਂ ਕਿਹਾ ਜਾ ਸਿੱਖ ਹੁਣ ਤੋਂ ਹੀ।
ਰੱਖੜੀਆਂ ਰੱਖਣੀਆਂ ਹੋਈਆਂ, ਤੇਰਾ ਹੱਥ ਬਾਂਹ ਤੇ ਨਜ਼ਰ ਨਹੀਂ ਆਉਂਦੀ ਓਏ, ਕਿੰਨੀਆਂ ਰੱਖੜੀਆਂ ਬੰਨੀਆਂ।
ਔਰ ਜਿੰਨੀਆਂ ਰੱਖਣੀਆਂ ਮੈਨੂੰ ਮੈਂ ਰਨ ਗੁੱਟ ਸੌਂ ਜੇ। ਲੈ ਵੀ ਹੁਣ ਆਪਾਂ ਚੱਲ ਪਏ ਆ ਇੱਥੋਂ। ਚਾਰ ਤੁਸੀਂ ਲਾਉਣਾ ਆ?
ਚਾਰਜ ਲਾ।
ਇਹਨੇ ਬਹੁਤ ਪਰੇਸ਼ਾਨ ਕੀਤਾ ਆ, ਕਦੀ ਕੋਈ ਚੀਜ਼ ਮੰਗਦੀ ਤੇ ਕਦੀ ਕੋਈ।
ਨਹੀਂ, ਮੈਂ ਚਾਰਜ ਲਵਾ ਲਾਂ।
ਚਾਰ ਚਾਰ ਹੱਦ ਹੋ ਗਈ ਹੈ ਯਾਰ, ਆਪ ਨਾ ਕੋਲ ਲਿਆਇਓ ਤੁਸੀਂ।
ਬੈਟਰੀ ਲੋ, ਇਹਨਾਂ ਦਾ ਫੋਨ ਆਉਣਾ ਵਾ।
ਲੈ ਮਿੱਤਰਾ ਪਹੁੰਚ ਗਏ, ਪਤਾ ਨਹੀਂ ਕਿੱਧਰ ਇਹ ਤੇ ਮੈਨੂੰ ਇੱਧਰ ਦੇ ਏਰੀਏ ਦਾ ਨਹੀਂ ਪਤਾ, ਇਹ ਭਾਜੀ ਹੁਣਾਂ ਨੂੰ ਪਤਾ ਹੈ।
ਸੁਲਤਾਨ ਪ੍ਰਾਪ ਪਿੰਡ ਥਾਣੀ ਜਾਣੇ ਆ, ਸਿੱਧਾ ਜਿਹਾ ਆਪਣਾ ਦਬੁਰਜੀ ਲਾਗੋਂ ਨਿਕਲਣਾ ਵਾ ਜਾ
ਆ ਨਹੀਂ, ਉਹ ਸਿੱਧਾ ਜੀਟੀ ਰੋਡ ਜਲੰਧਰ।
ਉਧਰ ਜਾਣੇ ਵੇਲੇ ਇਹਨਾਂ ਨੇ ਰਹਿਣਾ ਸੁੱਕੀ ਨਾਲੇ
ਕੇ। ਦਬੁਰਜੀ ਲਾਗੋਂ।
ਲੈ ਵੀ ਤੁਹਾਨੂੰ ਸਮਝ ਲੱਗ ਗਈ ਹੋਊਗੀ। ਠੀਕ ਆ, ਜਾ ਰਹੇ ਆਪਾਂ, ਦੇਖੋ। ਲੈ ਵੀ ਪਹੁੰਚ ਚੱਲੇ ਆਪਾਂ ਹੁਣ ਹਵੇਲੀ।
ਜਹਾਜ਼ ਮੇਰੇ ਨਾਲ ਅੱਗੇ,
ਜਹਾਜ਼ ਥੋੜਾ ਜਿਹਾ ਅੱਗੇ।
ਇਸ ਤੋਂ ਥੋੜਾ ਜਿਹਾ ਅੱਗੇ।
ਜਹਾਜ਼ ਪਹਿਲੋਂ ਆਉਂਦਾ ਕਿ ਜਾਂ
ਕੀ
ਨਹੀਂ, ਉਹ ਆਮਣੇ ਸਾਹਮਣੇ ਹੀ ਆ, ਇੱਧਰ ਹਵੇਲੀ ਆ, ਉੱਧਰ
ਜਹਾਜ਼
ਕਿੱਧਰ ਆ?
ਜਾ ਆ।
ਆ ਵਾ ਹਵੇਲੀ ਆ ਵਾ? ਨਹੀਂ,
ਉਹ ਅੱਗੇ ਅੱਗੇ
ਨਹੀਂ, ਅੱਗੇ।
ਅੱਗੇ ਅੱਗੇ ਜੇ ਅੱਗੇ ਆ।
ਅੱਗੇ ਹਵੇਲੀ, ਇੱਧਰਲੀ ਸਾਈਡ ਜਹਾਜ਼ ਆ ਤੇ ਇੱਧਰ ਹਵੇਲੀ ਆ।
ਨਹੀਂ ਵੀ ਜਹਾਜ਼ ਅੱਗੇ ਲੈ ਗਏ।
ਅੱਛਾ ਅੱਛਾ ਅੱਛਾ, ਜਹਾਜ਼ ਅੱਗੇ ਲੈ ਗਏ ਆ।
ਨਹੀਂ ਨਹੀਂ ਨਹੀਂ, ਨਾਲ ਹੀ ਆ, ਲਾਗੇ ਹੀ ਆ, ਸਾਹਮਣੇ ਹੀ ਆ, ਨਜ਼ਰ ਆਉਂਦਾ ਉੱਥੋਂ ਹਵੇਲੀ।
ਅੱਛਾ ਅੱਛਾ,
ਪਹੁੰਚ ਗਏ ਹਵੇਲੀ।
ਕਰੋ ਚੈੱਕ ਕਿਹੜੀ ਆ, ਇਹੋ ਹੀ ਆ ਨਾ?
ਆਹ ਹਵੇਲੀ ਇੱਧਰ ਲਾ ਦੇ, ਆਹ ਸਾਈਡ ਤੇ ਲਾ ਸਗੋਂ ਦੀਪ ਗੱਡੀ ਆ ਮੇਰਾ।
ਕਿਸੇ ਦੇ ਮਗਰ ਨਾ ਲਾਣਾ।
ਨਹੀਂ ਨਹੀਂ, ਮਗਰ ਨਹੀਂ, ਮੈਂ ਕਿਹਾ ਇੱਥੇ
ਫੋਟੋਆਂ ਖਿੱਚਣ
ਇੱਥੇ ਲਾ ਦੀ। ਗੱਡੀਆਂ ਕਿੰਨੀਆਂ ਲੱਗੀਆਂ, ਅੱਜ ਰਸ਼ ਹੈਗਾ ਹੀ ਓ।
ਹਾਂ ਉਰੇ ਲਾ ਲਈ ਨਾ ਥੋੜੀ, ਉਹਦੀ ਗੱਡੀ ਨਿਕਲ ਜਾਵੇ ਅਗਲੇ ਦੀ ਸਾਹਮਣੇ ਦੀ, ਉਸ ਹਿਸਾਬ ਨਾਲ ਲਾਈ ਯਾਰ ਗੱਡੀ ਥੋੜੀ ਮੁੜ ਜੇ ਉਹਦੀ।
ਹੂੰ ਬਸ ਨਿਕਲ। ਇਹ ਲੱਡੂ ਗਰੇਡਾ ਵੇਚਣ ਦਾ ਆਪਾਂ ਪਹੁੰਚ ਗਏ ਆ। ਹਾਂਜੀ,
ਬਾਅਦ
ਆਹ ਗੱਡੀਆਂ ਪਤਾ ਨੀ ਕੋਈ ਪਰਚੀ ਪੁਰਚੀ ਲੱਗਦੀ ਖਣੀ, ਜਿਹੜੀਆਂ ਗੱਡੀਆਂ ਅੰਦਰ ਲਾਉਂਦੇ ਆ। ਹੈਂ, ਆ ਟਾਂਗਾ ਆ ਗਿਆ ਜੀ। ਬੜੇ ਜਣੇ ਆਏ ਆ, ਕਾਫੀ ਕਰਾਊਡ ਹੀ ਆ।
ਗੱਡੀਆਂ ਬੰਦ ਹੋ ਗਈਆਂ, ਬੰਦ ਹੋ ਗਈਆਂ ਗੱਡੀਆਂ।
ਹੈਂ, ਚਲਦੀਆਂ ਪਰਲੇ ਪਰਲੀ ਸਾਈਡ ਆ, ਉਧਰ ਆ। ਹਾਂਜੀ, ਇਹ ਗਧੇੜੇ ਲੱਗਾ ਚੜਨਾ ਆਪਣੇ ਡੈਡੀ ਦੇ ਕਿ ਨਹੀਂ?
ਗਧੇੜੇ ਲੱਗਾ ਚੜਨ ਭਾਜੀ। ਹਾਂ, ਆਹ ਚੀਜ਼ ਦਾ ਯਾਰ ਆਪਾਂ ਨੂੰ ਪਤਾ ਨਹੀਂ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਯਾਰ। ਅੱਛਾ ਅੱਛਾ ਅੱਛਾ, ਠੀਕ ਠੀਕ, ਉਹ ਲਿਖਿਆ ਹੋਇਆ ਵਾ ਬਲਦ ਦੌੜ। ਪਹਿਲਿਆਂ ਦੇ ਵਿੱਚ ਇਦਾਂ ਵਿਆਹ ਕੇ ਲਿਆਉਂਦੇ ਹੁੰਦੇ ਸੀ ਕੁੜੀ ਨੂੰ, ਹਨਾ ਕਿ ਨਹੀਂ? ਤੇ ਹੁਣ ਕਰੋ ਚੈੱਕ। ਇੱਧਰ ਬੜੇ, ਇੱਧਰ ਤੁਸੀਂ ਆਏ ਡੈਡੀ ਜੀ? ਇੱਧਰ ਬੜੀ, ਇੱਧਰ ਬੜੀ ਵਧੀਆ ਚੀਜ਼ ਹੈ।
ਮੈਂ ਵੇਖਿਆ
ਆ ਜਾ ਜੀ, ਆ ਪੁਰਾਣੇ ਕਮਰੇ ਹਨਾ, ਸਿਸਟਮ ਇਦਾਂ ਹੁੰਦਾ ਹੁੰਦਾ ਸੀ ਨਾ।
ਇਸ ਤਰ੍ਹਾਂ ਦਾ ਹੀ ਹੁੰਦੇ ਸੀ ਮੈਂ ਉਹ
ਆ ਚਾਹ ਪੀਣ ਦੇ ਕੇਤਲੀ ਰੱਖ ਕੇ ਗਾੜੀ। ਆ ਆ ਸਾਡੇ ਕੋਲ ਹੁੰਦਾ ਹੁੰਦਾ ਰੇਡੀਓ, ਰੇਡੀਓ ਹੈਗਾ ਆਪਣੇ ਕੋਲ।
ਰੇਡੀਓ ਤੇ
ਹਾਂ,
ਪੁਰਾਣੇ ਵੇਲਣ ਨਾਲ ਇਦਾਂ ਹੀ
ਆ ਉਹ ਵੇਖ ਨਾ ਕੱਪੜੇ ਉਹ ਚੀਜ਼ ਮੈਂ ਉਹ
ਭਾਂਡੇ ਵਾਕਾ ਯਾਰ ਇਦਾਂ ਰੱਖਦੇ ਹੁੰਦੇ ਸੀ ਸਾਰੇ।
ਪੁਰਾਣੇ ਬਰਤਨ ਭਾਂਡੇ।
ਮੇਰੀ ਦਾਦੀ ਇਦਾਂ ਭਾਂਡੇ ਰੱਖਦੀ ਹੁੰਦੀ ਸੀ। ਸਰਪੰਚ ਹਜ਼ਾਰਾ ਸਿੰਘ ਦੇ ਆ ਗਏ ਆ। ਹਾਂਜੀ ਸਰਪੰਚ ਸਾਹਿਬ।
ਉਹ ਟੀਵੀ ਇਹੋ ਜਿਹੇ ਹੁੰਦੇ ਸੀ ਪੁਰਾਣੇ, ਉਹ ਇੱਧਰ ਟੀਵੀ ਲੱਗਾ।
ਹਾਂ,
ਟੀਵੀ ਲੱਗਾ ਹੋਣਾ ਸਾਹਮਣੇ, ਚਮਕਾਂ ਵਾਲੇ ਟੀਵੀ ਵੀ ਹੁੰਦੇ ਸੀ, ਹੁਣ ਬੰਦ ਹੋ ਗਏ।
ਸਰਪੰਚ ਦੇ ਘਰੇ ਫੈਸਲੇ।
ਇੱਧਰ ਕਰੋ ਚੈੱਕ ਤੁਸੀਂ। ਇੱਧਰ ਕੀ ਹੈ? ਇੱਧਰ ਅੱਛਾ ਤਿਆਰ ਤਿਉਰ ਹੋਣ ਡਿਆ ਜੀ ਆਹ ਸਾਰਾ ਹੀ। ਆਈ ਜਾਦੂਗਰ, ਜਾਦੂਗਰ, ਜਾਦੂਗਰੀ। ਹਾਂ, ਉਹ ਐ ਲੱਗਾ ਖਣ ਸੱਚੀ ਜਿਹਾ ਝੱਤ ਕੇ ਨਾ ਕੋਈ ਮਾਰਨ ਡਿਆ ਹੁੰਦਾ। ਕੀ ਹੈ ਵਾ?
ਉਹ ਕੀ
ਜੇ ਵੇਖ ਲਓ ਦਵਾਈ ਦੀ ਮਿਲ ਜਾਂਦੀ ਤਾਂ ਟੱਟੀਆਂ ਲੱਗੀਆਂ ਹੋਣ ਕਿਸੇ ਨੂੰ, ਉਲਟੀਆਂ ਲੱਗੀਆਂ ਹੋਣ, ਦਵਾਈ ਦਿੰਦਾ। ਟੱਟੀਆਂ ਉਲਟੀਆਂ ਦੀ ਦਵਾਈ ਦਿੰਦਾ ਕੀ?
ਆ ਕੀ?
ਐਵੇਂ ਖਾਓ।
ਲੈ ਗੜ ਹੋਇਆ, ਗੜ ਗੜ ਹੋਇਆ ਤੇ ਲੈ ਦਵਾਈ ਲੈ ਵੀ। ਰਾਮਗੜੀ ਆ ਗਈ, ਵੇਖ ਲਓ। ਉਹ ਰੰਦਾ, ਉਹ ਰੰਦਾ ਅਜੇ ਵੀ ਆਪਣੇ ਘਰ ਹੈ, ਉਹਦੇ ਨਾਲ ਦਾ ਰੰਦਾ ਹੈਗਾ ਆ।
ਰਾਮਗੜ੍ਹ।
ਆ ਵਰਮਾ ਕਮਾਂਚਾ
ਆ ਕੀ ਆ?
ਕੱਲਾ ਵਰਮਾ, ਸੱਚ ਵਰਮਾ ਇਹ ਕੱਲਾ। ਇਹ ਪੱਖਾ ਆ ਕਿ ਪੱਖਾ, ਪੱਖਾ ਹੈ, ਪੱਖੀ ਝੱਲ ਕਰ ਦਿੰਦੇ ਇਦਾਂ, ਝੱਲ ਮਾਰਨੀ ਇਦਾਂ, ਹਾਂ ਇਦਾਂ
ਇਹ ਇਹੋ ਜਿਹੇ ਹੁੰਦੇ ਸੀ ਪਹਿਲਾਂ, ਉੱਥੇ ਲੱਗਾ ਹੁੰਦਾ ਸੀ ਸੰਗਤ ਮੂਹਰੇ ਪੱਖਾ ਦੇ ਨਾਲ। ਆਹੋ, ਤੇ ਇਸ ਤਰ੍ਹਾਂ ਹੀ ਚੱਲ ਸੰਗਤ ਮੂਹਰੇ ਆ ਮਹਿੰਦੇ।
ਟੇਲਰ ਮਾਸਟਰ ਚਲੋ ਹੈਂ।
ਭੈਣ ਬਣਾਏ ਬਣੇ ਸਾਨੂੰ।
ਹਾਂਜੀ ਟੇਲਰ ਸਾਹਿਬ, ਸਤਿ ਸ੍ਰੀ ਅਕਾਲ ਜੀ। ਇਹਦੇ ਨਾਲ ਦੀ ਪ੍ਰੈਸ ਆਪਣੇ ਕੋਲ ਵੀ ਹੈਗੀ, ਇਹਦੇ ਨਾਲ ਦੀ ਘਰੇ ਪਈ ਆ।
ਬਾਜੀ ਮੈਂ ਕੱਪੜੇ ਸਿੱਤੇ ਜਾ।
ਆਹ ਕਿੱਧਰ ਆ ਗਏ ਆ? ਅੱਛਾ ਸੁਨਿਆਰੇ ਕੋ ਆ ਗਏ ਆਪਾਂ। ਕਿਆ ਬਾਤ ਆ ਬਈ। ਅੱਛਾ
ਸੋਨੇ ਦੀ ਦੁਕਾਨ,
ਸੋਨੇ ਦੀ ਦੁਕਾਨ ਹੈਗੇ ਉਹ, ਸੋਨਾ ਸਾਰਾ ਲੱਗਾ ਮਗਰ।
ਸੋਨਾ ਪੱਟ ਕੇ ਲੈ ਗਏ।
ਚਲੋ ਚੱਲ ਗਏ, ਆ ਜਾਓ। ਡਾਕਖਾਨਾ।
ਆਇਓ ਸਕੂਲ ਚੱਲੀਏ।
ਚਲੋ ਸਕੂਲ ਚ ਚੱਲੀਏ ਜੀ ਆਪਾਂ ਹੁਣ। ਕਿਉਂ ਬੱਚੇ ਪਾਂਡੇ ਸ਼ਾਬਾਸ਼।
Very good. ਆ ਜੀ ਆ ਮਾਸਟਰ ਸਾਹਿਬ, ਕੰਨ ਫੜਾਏ ਦੇ ਨਾਲ
ਉਹ ਕੰਨ ਫੜਾਏ।
ਅਸਲੀ ਬੱਚੇ ਤਾਂ ਪੜ੍ਹਦੇ ਨਹੀਂ ਚੁੱਪੇ
ਇਹਦਾ ਢੂਈ ਤੇ ਮਾਰਾਂ ਚਪੇੜ ਹੈਂ। ਚਾ ਪੜ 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 ਪੜ, ਤੂੰ ਹੀ ਤੂੰ ਹੀ ਪੜ ਹੈਂ। ਇਹ ਸਮਝਣ ਲੱਗਦੀ
ਪਿਆ।
ਕੀ ਕੀ ਆਏ ਕੀ ਆਏ? ਚੱਲ ਦੱਸ ਕੀ ਆਏ? ਨਕਲੀ ਆ। ਚਲੋ ਆਜੋ ਫੇਰ, ਆਜੋ।
ਚਲ ਉਧਰ ਨਕਲੀ ਬੱਚਿਆਂ ਚ ਪਾ ਲਈਏ।
ਉਧਰ ਵੀ ਬੱਚੇ ਪੜਨ ਦੇ ਹੋਵੇ।
ਆ ਜਾ ਉਧਰ ਮੈਡਮ ਬੈਠੇ। ਆ ਉਧਰ ਮੈਡਮ ਬੈਠੇ।
ਹਾਂ ਵੇ ਹਰਗੁਣ, ਤੇਰੀਆਂ ਸਹੇਲੀਆਂ ਵੇ ਪੜਨ ਡੀਆਂ। ਚਲੋ ਲਿਆਓ ਇਹਨੂੰ, ਪਾ ਦੋ ਹਰਗੁਣ ਨੂੰ ਵੀ। ਹਰਗੁਣ ਨੂੰ ਪਾਓ, ਫੜੋ। ਨਕਲੀ ਹੈ? ਕੀ ਆਏ ਕੀ ਆਏ ਹੈ?
ਸਹੀ ਰਾਹ।
ਚਲੋ ਬਾਹਰ ਚਲੀਏ, ਛੇਤੀ ਛੇਤੀ ਆਜੋ।
ਉਹ ਮੈਡਮ ਕਿੱਥੇ? ਮੈਡਮ ਕਿੱਥੇ ਆ ਮੈਡਮ?
ਮੈਡਮ ਕਾ ਬਾਏ ਕਰ ਦੇ ਮੈਡਮ ਨੂੰ, ਕਾ ਬਾਏ। ਚਲੋ ਕਰੋ ਚੈੱਕ, ਕਿੰਨੇ ਭਾਂਡੇ ਪੁਰਾਣੇ ਹੀ ਆ, ਵੇਖ ਲੈ ਹੈਂ। ਉਹ ਪੁਰਾਣੀਆਂ ਚੀਜ਼ਾਂ ਤੋਂ ਨਾ ਡਿਜ਼ਾਈਨ ਕੀਤਾ ਆ, ਦੇਖੋ ਉਧਰ ਕੱਪ ਆ, ਆ ਜੋ ਵੀ ਆ ਭਾਂਡੇ ਭੁੰਡੇ ਜਿਹੜੇ ਆ। ਬਹੁਤ ਵਧੀਆ ਚੀਜ਼ਾਂ ਆ।
ਨਹੀਂ, ਸਾਡੇ ਵੀ ਘਰ ਹੁੰਦਾ ਸੀ।
ਰੁਕ ਜਾ, ਰੁਕ ਜਾ।
ਹਾਂ ਆ ਕੀ ਆ?
ਉਹ ਭਾਂਡੇ ਮੈਨੂੰ ਕਿੰਨੇ ਸੋਹਣੇ
ਉਹ ਰੇਡੀਓ ਵੇਖ ਕਿੱਦਾਂ ਹੈਗੇ ਜੀ, ਉਹ ਟੀਵੀ ਹੈਗਾ ਪੁਰਾਣਾ। ਆਹ ਤੇ ਮਸ਼ੀਨਾਂ ਅਜੇ ਵੀ ਚੱਲਦੀਆਂ ਵਾ।
ਹੂੰ ਆ ਚਰਖਾ।
ਚਰਖਾ ਚਰਖਾ ਮੇਰੀ ਦਾਦੀ ਕਹਿੰਦਾ ਫਿਰ ਤੋੜ ਤਾੜ ਦਿੱਤਾ। ਪੁਰਾਣਾ ਟਰੈਕਟਰ ਵੇਖੋ, ਪਹਿਲਾਂ ਚੌਂਕੇ ਇਦਾਂ ਦੇ ਹੁੰਦੇ ਸੀਗੇ। ਉਹ ਮਗਰ ਆ ਇੱਧਰ ਵੇਖਦੇ ਘਰ ਕਿੰਨਾ ਪਿਆਰਾ ਈ ਆ। ਇਹਨੂੰ ਏਦਾਂ ਖੜਾਉਂਦੇ ਹੁੰਦੇ ਆ ਕਾਕਿਆਂ ਨੂੰ ਪਹਿਲਾਂ। ਪਰਾਂ ਹੋ ਇੱਧਰ ਨੂੰ। ਇੱਧਰ ਚੱਕੀ ਆ ਆਟਾ ਪੀਹਣ ਵਾਲੀ। ਤੁਸੀਂ ਕਹਿਣਾ ਹਰ ਇੱਕ ਚੀਜ਼ ਇਹਦੇ ਕੋਲ ਹੁੰਦੀ, ਇਹ ਵੀ ਆਪਣੀ ਹੁੰਦੀ, ਇਹ ਵੀ ਸੇਲ ਕਰਤੀ ਮੁੜ ਕੇ ਵੇਚਤੀ। ਉਹ ਜਾਉਣ ਨੇ ਪਾੜ ਦੇਣਾ ਸੀ। ਇੱਧਰ ਆ ਗਿਆ ਜਹਾਜ਼। ਕਹਿੰਦੇ ਕਿੱਥੇ ਆ ਗਏ? ਹਵਾਈ ਅੱਡੇ। ਲੈ ਵੀ ਲੈ ਵੀ ਹਰਗੁਣ ਚੱਲੀ ਆ। ਇੱਕ ਉਹਨੇ ਐਂਜਲ ਨੂੰ ਭੇਜੋ ਨਾਲ।
ਅੰਦਰ ਵਾਲੇ ਹੀ ਬਾਹਰ ਆ ਗਏ। ਡਰ।
ਆ ਓਏ ਇਹ ਹਰਗੁਣ ਮੇਰੀ ਝੂਟਾ ਲੈਂਦੀ ਤੀ, ਕਿੰਨੀ ਖੁਸ਼ੀ ਆ।
ਤਾਈਓ ਮੈਨੂੰ ਪਤਾ ਸੀ ਇੱਥੇ ਖੁਸ਼ ਹੋਣਾ ਵਾ। ਕੋਈ ਗੱਲ ਨੀ।
ਆ ਗੁਬਾਰੇ ਜਿਹਦੇ ਵਿੱਚ ਡੇ ਹੀ ਹੋਈ ਆੜੇ। ਕੀ ਖੇ- ਖੇਡਿਆ ਸੀ? ਮਜ਼ਾ ਆਇਆ ਸੀ? ਨਹੀਂ ਹੋਰ ਨਹੀਂ, ਬਸ ਹੁਣ ਚਲੋ ਬਸ।
ਚੱਪਲ ਕਿੱਥੇ ਕੁੜੀ? ਉੱਪਰ ਤੇ ਦੋਵੋਂ ਤੁਸੀਂ ਦੋਵੇਂ ਭੈਣ ਭਰਾ। ਚੱਲ ਉਧਰ ਬਹਿ ਫਿਰ।
ਹਰਗੁਣ ਫੜ ਕੇ ਰੱਖੀ, ਬਾਰੀ ਬੰਦ ਕਰ ਦੋ।
ਚਲੋ ਜੀ,
ਬਾਏ।
ਬਾਏ। ਆ ਮੇਰੀ ਹਰਗੁਣ ਜਾਂਦੀ ਹੈ ਇਹਦੇ ਕੰਡੇ ਰੀਲਾਂ ਬਣਾਉਣ ਦੇ ਲੈ। ਆ ਆ ਗਏ ਗੋਲਡਨ ਗੇਟ। ਹੁਣ ਹੁਣ ਖਾਣ ਲੱਗੇ ਫਿਰ ਰੋਟੀ।
ਇੰਜ ਉੱਪਰ ਲਾ ਲਓ।
ਹਰਗੁਣ ਤੇ ਸੌਂ ਗਈ ਹੈ, ਇਹਨੂੰ ਨੀਂਦ ਆਈ, ਸੌਂ ਗਈ ਹੈ, ਪਰ ਟਾਈਮ ਨਾਲ ਸੌਂ ਗਈ। ਇਹਨੇ ਉੱਠ ਖਲੋਣਾ ਵੇਖਿਆ ਨੇ ਪਾ ਦੇਣੀ ਬਿਪਤਾ ਹਨਾ।
ਨਹੀਂ, ਸਾਨੂੰ ਸ਼ਹੀਦਾਂ ਸਾਹਿਬ ਜਾਣਾ, ਲੇਟ ਹੋ ਜਾਣਾ, ਇਹਨੇ ਸੋਏ ਨਾ ਗੁਣ ਫੇਰ।
ਹੂੰ ਹੋਰ ਰੋਟੀ ਖਾ ਲਈ।
ਇਹਨੂੰ ਰੋਟੀ ਖਵਾ ਦੇਣੇ, ਠਾ ਦੇਣੇ।
ਹਾਂ, ਇਹ ਹੁਣ ਤੇ ਸੌਂ ਗਈ, ਹੁਣ ਹੁਣ ਖਾ ਲੋਗੇ ਫੇਰ ਇਹਨੂੰ ਰਹਿਣ ਦਿਓ।
ਜੇ ਇਹਨੇ ਉੱਠ ਜਾਣਾ ਵਾ ਘਰ ਜਾਂਦੇ ਤੱਕ, ਫੇਰ ਸੋਣਾ ਨੀ ਇਹਨੇ।
ਹਾਂਜੀ, ਚੱਲੀਏ, ਚਲੋ ਚੱਲੀਏ। ਹਰਗੁਣ ਵੀ ਮੇਰੀ ਉੱਠ ਗਈ, ਪਹਿਲੇ ਸੁੱਤੀ ਸੀਗੀ, ਇਹਨੇ ਰੋਟੀ ਖਵਾਤੀ ਹੈ। ਚਲੋ ਯਾਰ, ਚਲੋ ਯਾਰ, ਆ ਜਾਓ ਹੁਣ,
ਸ਼ਨੀਵਾਰ ਹੀ ਅੱਜ।
ਆ ਜਾਓ, ਆ ਜਾਓ, ਆ ਜਾਓ। ਰੋਟੀ ਆਪਾਂ ਹੁਣ ਖਾ ਲਈ ਆ, ਹੁਣ ਚੱਲਦੇ ਆ ਸ਼ਹੀਦਾਂ ਸਾਹਿਬ ਜਾਣਾ, ਨਾਗਾ ਨਹੀਂ ਪਾਉਣਾ, ਭਾਵੇਂ ਥੋੜੇ ਟਾਈਮ ਲਈ ਜਾਈਏ, ਜਾਣਾ ਜ਼ਰੂਰ ਹੈ, ਕਿਉਂਕਿ ਮਹਾਰਾਜ ਮੈਂ ਕੋਈ ਵੀ ਕੰਮ ਕਰਦਾ ਨਾ, ਮਹਾਰਾਜ ਪਿੱਠ ਨਹੀਂ ਲੱਗਣ ਦਿੰਦੇ।
ਥੱਲੇ ਨਾ ਡਿੱਗ ਜੀ ਭੈਣਾ।
ਬਾਬਾ ਦੀਪ ਸਿੰਘ ਮਹਾਰਾਜ ਅੰਗ ਸੰਗ ਸਹਾਈ ਹੁੰਦੇ ਆ, ਕਿਸੇ ਗੱਲੋਂ ਮਤਲਬ ਪਿੱਠ ਨਹੀਂ ਲੱਗਣ ਦਿੰਦੇ, ਚਾਹੇ ਉਹ ਪੈਸਾ ਧੇਲਾ ਹੋਗਾ, ਚਾਹੇ ਉਹ ਮੇਰਾ ਕੋਈ ਕੰਮ ਅੜਿਆ ਹੋਵੇ, ਉਹ ਵੀ ਹੋ ਜਾਂਦਾ ਹੈ, ਤੇ ਮੇਰੇ ਹੋਏ ਵੀ ਆ ਭਾ। ਤੇ ਮੈਂ ਕੋਸ਼ਿਸ਼ ਕਰੂੰਗਾ ਚੁਪਹਿਰਾ ਸਾਹਿਬ ਨਾ ਹੀ ਛੱਡਾਂ, ਬਾਕੀ ਚਲੋ ਐਮਰਜੈਂਸੀ ਪੈ ਜੇ ਗੱਲ ਵੱਖਰੀ ਹੈ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਘਰੋਂ ਹੋ ਕੇ
ਜੀ ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਚੱਲੀਏ। ਓਕੇ,
ਅੱਗੇ ਬਹਿ ਤੂੰ ਮਾਸੜ ਦੀ ਸੀਟ ਨਾਲ।
ਬਸ
ਕਿੱਦਾਂ ਮਗਰ ਹੀ ਰਹਿਣਾ ਤੁਸੀਂ ਹੁਣ?
ਮਗਰੇ ਹੀ ਮਗਰੇ ਹੀ। ਵਾਹ
ਚਲੋ ਠੀਕ ਹੈ।
ਬਹਿਣਾ ਹੀ ਮਾਸੜ ਨੇ ਅੱਗੇ।
ਨੀ ਖਾ ਪੀ ਜ਼ਿਆਦਾ ਲਿਆ, ਹਿੱਲਿਆ ਨੀ ਜਾਣ ਡਿਆ।
ਹਾਂ, ਹੁਣ ਘਰੇ। ਚਲੋ ਜੀ, ਖੋਲੋ ਹੁਣ ਦਰਵਾਜ਼ਾ। ਕੀ ਇਹ ਖਾਣ ਡਿਆ ਪੁੱਤ?
ਐਵੇਂ ਐਵੇਂ ਕਰੋ। यहाँ हर कदम कदम पे धरती बदले रंग, यहाँ यहाँ की बोली में रंगोली सात रंग।
ਸੋ ਉਹ ਚੂਹੇ ਚੂਹੇ ਚਲ ਬਾਹਰ ਹੀ ਕੱਢ ਦਿੰਦੇ।
ਓਏ ਰੁਕੋ, ਉਹ ਮਾਸੀ ਵਲੌਗ ਬਣਾ ਦੇ। ਠੀਕ ਆ, ਪਹਿਲੇ ਆ ਕਰਨਾ ਵਾ। ਹੋ ਹਰ ਗੁਣ ਕਰਨਾ ਯਾਰ, ਗੁੱਸਾ ਨਹੀਂ ਹੈਗਾ। ਹਰ ਗੁਣ ਤੂੰ ਕਰ ਪਹਿਲੇ। ਹੋ ਹੋ ਹੋ, ਹੱਥ ਹੱਥ ਬਦਲਨੇ ਆ। ਹੋ ਹੋ ਹੋ, ਐ ਕਰ ਫਿਰ ਐ या हर कदम कदम पे धरती बंदे रंग ऐ करके ना, या हर अ, म- बोली में रंगोली सात रंग सात रंग करना, सात रंग ऐ कर, सात रंग कर, सात रंग, सात रंग, ठीक है। ऐ करके ऐ, पगड़ी पहन। ਓ ਯਾਰ, ਚੁੱਪ ਕਰੋ, ਚੱਲ ਸਿੱਧਾ ਵੇਖੋ ਯਾਰ। ਕਰ ਗੁੱਡੇ, ਕਰ ਕਰ, ਤੂੰ ਸਿਆਣੀ ਗੁੱਡ ਕਰ ਲਾ, ਮੈਂ ਚੂਹਿਆਂ ਨੂੰ ਫੜਾ ਦੇਣਾ ਫਿਰ। ਐਵੇਂ ਕਰ।
ਉਹ ਉਹ ਧਿਆਨ ਨਾਲ ਡਿੱਗਣਾ ਪਈ।
ਹਰ ਕੋਲ ਹੁਣ ਐਵੇਂ ਕਰ ਆ।
ਫੇਰ ਕਰੋ ਐਨ ਮੂੰਹ ਕਰਕੇ।
ਪਹਿਲੇ ਐਵੇਂ ਕਰੋ, ਐਵੇਂ, ਠੀਕ ਹੈ, ਕਰੋ। ਓਏ ਮੈਂ ਢੂੰਡਾ ਓਏ ਨੂੰ।
ਮੈਂ ਮੈਗੀ ਤੇ ਖਾਈਏ ਯਾਰ।
ਆ ਵੇਖ ਪਾਪਾ ਜੀ, ਬਸ ਮੈਂ ਤੇਰੀ ਕਿਉਂ ਨਹੀਂ ਬਣਾਈ? ਸਵਾਦ ਹੈ?
ਬਸ ਕਰੋ।
ਕੱਲ ਖਾਦਾ ਹੀ।
ਸ਼ਾਬਾਸ਼ ਸ਼ਾਬਾਸ਼, ਖਾਓ ਖਾਓ। ਹੈ ਖਾਈ ਜਾਣ ਡੇ ਸਵੇਰ ਦੇ ਲੈ ਵੀ ਖਾਈ ਜਾਣ ਡੇ।
ਤੁਸੀਂ ਵੀ ਖਾਂਦੇ ਪਏ ਹੋ।
ਮੈਂ ਸੁੱਤਾ, ਹੁਣ ਉੱਠਿਆ ਜੇ।
ਪਹਿਲਾਂ ਕੁਲਚੇ, ਫਿਰ ਬੰਦ ਮੱਖਣ, ਫਿਰ ਮੈਗੀ,
ਮੈਗੀ ਮੰਮਾ ਨੇ ਆਈ।
ਖਾਈ ਜਾਂਦੇ, ਸਹੀ ਗੱਲ ਕਿ ਬੈਠੇ ਬੈਠੇ ਨਾ ਹੈ। ਕੱਲ੍ਹ ਆਪਾਂ ਗਏ ਨਹੀਂ ਸ਼ਹੀਦਾਂ ਸਾਹਿਬ ਮੱਥਾ ਟੇਕਣਾ ਤੇ ਹਨੇਰਾ ਹੋ ਗਿਆ ਸੀ। ਅੱਜ ਚੱਲੇ ਆ, ਮੱਥਾ ਟੇਕ ਆਈਏ ਵੀ। ਆ ਗਏ ਆਪਾਂ ਸ਼ਹੀਦਾਂ ਸਾਹਿਬ। ਕੀ ਆ, ਕਿੱਥੇ ਭੀੜ ਹੋਈ ਆ? ਯਾਰ ਵੇ ਹਰ ਨੂੰ ਗੁੜੀਆ ਮਿਲ ਗਈ। ਇਹ ਕੀ ਮਿਲਿਆ ਵਾ? ਹਾਂ, ਗੁੜੀਆ ਹੀ। ਚਲ।
ਮੈਨੂੰ ਦੇ ਦੇ, ਮੈਨੂੰ ਦੇ ਦੇ, ਚੱਲ ਚੱਲ।
ਅੱਖ 'ਚ ਤਾਰ ਨਾ ਮਰਾ ਲਈ ਹੁਣ, ਅੱਖ 'ਚ ਤਾਰ ਨਾ ਮਰਾ ਲਈ। ਚੱਲ ਆਪਾਂ ਆਏ ਹਾਂ ਰੇੜੀ ਮਾਰਕੀਟ, ਇੱਥੋਂ ਦੇਖਦੇ ਹਾਂ ਕੁਛ ਨਾ ਕੁਛ ਖਾਂਦੇ ਆ ਅੰਮ੍ਰਿਤਸਰ ਦੇ। ਮੈਂ ਤਾਂ ਪਹਿਲੀ ਵਾਰੀ ਆਇਆ ਵੈਸੇ ਇੱਥੇ, ਕਾਫੀ ਕਰਾਊਡ ਆ। ਹੁਣ ਰੋਟੀ ਖਾਣ ਦੇ ਆਪਾਂ ਰੇੜੀ ਮਾਰਕੀਟ ਦੇ ਵਿੱਚੋਂ ਫਿਰ ਕੁਛ ਨਹੀਂ ਖਾਦਾ ਉੱਥੋਂ, ਕੱਲੇ ਮੈਂ ਮੋਮਸ ਖਾਦੇ, ਫਿਰ ਮਲਾਈ ਮੋਮਸ ਖਾਦੇ ਤੇ ਮੁੜ ਕੇ ਫਿਰ ਉਹ ਇਹਨਾਂ ਦੇ ਆਰਡਰ ਹੀ ਨਹੀਂ ਜਲਦੀ ਦਿੰਦੇ ਵੀ। ਤੇ ਇੱਥੇ ਆ ਗਏ ਫਿਰ ਆਪਾਂ ਹੁਣ ਕਿਚਨ ਕਲੱਬ, ਇੱਥੋਂ ਰੋਟੀ ਖਾ ਲਈ ਆ। ਹੁਣ ਚੱਲੇ ਆ ਆਪਣੇ ਸ਼ਹਿਰ ਬਟਾਲੇ ਨੂੰ। ਦਸ ਵੱਜ ਗਏ ਆ ਰਾਤ ਦੇ। ਹੁਣ ਕਿੱਥੇ ਚੱਲੇ ਭਲਾ ਆਪਾਂ?
ਬਟਾਲੇ।
ਹਾਂ, ਕਿਹਦੇ ਕੋਲ? ਬਟਾਲੇ ਕਿਹਦੇ ਕੋਲ?
ਸਕੂਲ।
ਹੈਂ?
ਸਕੂਲ।
ਸਕੂਲ ਥੋੜੀ ਜਾਣਾ, ਸਕੂਲ ਤੇ ਕੱਲ੍ਹ ਜਾਣਾ ਹੈ।
ਕੱਲ੍ਹ ਜਾਣਾ ਹੈ?
ਹਾਂ।
ਆਪਾਂ ਦਾਦਾ ਲੈ ਕੇ ਜਾਣਾ ਹੈ।
ਹਾਂ, ਹੋਰ ਕਿਹਦੇ ਕੋਲ ਜਾਣਾ ਆ?
ਦਾਦੇ ਲਾਗੇ।
ਦਾਦਾ ਲਾਗੇ ਜਾਣਾ ਤੇ ਹੋਰ ਕਿਹਦੇ ਕੋਲ? ਕਿਹਦੇ ਲਾਗੇ? ਦਾਦੀ ਲਾਗੇ ਜਾਣਾ ਆ। ਤੇਰਾ ਪਰ ਤੈਨੂੰ ਪਤਾ ਹੈ ਚਲ ਦਾਦੀ ਲਾਗੇ ਨਹੀਂ ਜਾਣਾ ਤੂੰ, ਦਾਦੀ ਲਾਗੇ ਨਹੀਂ ਜਾਣਾ ਤੂੰ।
ਨਹੀਂ ਜਾਣਾ ਹੀ ਹੈ।
ਦਾਦਾ ਕੋਲ ਜਾਣਾ।
ਨਹੀਂ, ਦਾਦੀ ਕੋਲ ਜਾਣਾ ਹੈ।
ਦਾਦੀ ਕੋਲ ਜਾਣਾ ਹੈ?
ਹਾਂ।
ਚੱਲ ਠੀਕ ਆ।
ਇਹ ਦਾਦਾ ਕੋਲ ਜਾਣਾ, ਦਾਦੀ ਕੋਲ ਜਾਣੀ।
ਅੱਛਾ, ਦੋਵਾਂ ਕੋਲ ਜਾਣਾ ਹੈ, ਠੀਕ ਆ।
ਆਂਟੀ ਜੋਤੀ ਜਾਣਾ ਹੈ।
ਆਂਟੀ ਜੋਤੀ ਕੋਲ ਵੀ ਜਾਣਾ ਹੈ?
ਹਾਂ।
ਠੀਕ ਆ। ਤੇ ਉਹਦੇ ਕੋਲ ਵੀ ਜਾਣਾ, ਗੁੜੀਆ ਕੋਲ?
ਹਾਂ, ਜਾਣੀ ਆ।
ਕਿਹੜੀ ਗੁੜੀਆ ਕੋਲ ਜਾਣਾ ਭਲਾ?
ਆਪਾਂ ਦਾਦਾ ਘਰ।
ਹਾਂ।
ਦਾਦੀ ਘਰ।
ਹੋਰ?
ਆ ਗੁੜੀਆ।
ਆ ਨਹੀਂ ਗੁੜੀਆ, ਆਂਟੀ ਜੋਤੀ ਦੀ ਗੁੜੀਆ ਦਾ ਕੀ ਨਾਂ ਹੈ? ਸ਼ਿਮਨ।
ਸਿੰਬਰ।
ਹਾਂ।
ਆਈ ਆਈ।
ਕੋਈ ਨਹੀਂ, ਗੱਲਾਂ ਨੇ ਕਰਨ। ਕਹਿੰਦੇ ਕੀ ਕਰਨੇ ਆ? ਗੱਲਾਂ ਨੇ ਕਰਨੇ ਦੇ ਨਾਲ। ਆ ਗਏ ਹੁਣ ਰੋਟੀ ਖਾ ਕੇ।
ਮਾਂ, ਸਿੰਬਰ ਕਿੱਥੇ ਆ?
ਇਹਦੀ ਬੋਟਲ ਕਿੰਨੇ ਫੜੀ?
ਜਾ ਰਹੇ ਹਾਂ ਹੁਣ ਆਪਾਂ ਘਰੇ, ਹਨੇਰਾ ਹੋ ਗਿਆ ਸੁੱਖ ਨਾਲ। ਨਾਲ ਨਾਲ ਪਾਠ ਚੱਲ ਰਿਹਾ, ਕੀਰਤਨ ਚੱਲ ਰਿਹਾ ਵਾ ਤੇ ਨਾਲ ਦੀ ਨਾਲ ਆਪਾਂ ਬਟਾਲੇ ਸ਼ਹਿਰ ਨੂੰ ਜਾ ਰਹੇ ਹਾਂ। ਬਟਾਲੇ 'ਚ ਐਂਟਰ ਕਰ ਗਏ ਹਾਂ ਤੇ ਮੈਨੂੰ ਥੋੜਾ ਜਿਹਾ ਆਈਡੀਆ 'ਚ ਮਾਰਕੀਟ ਕੰਮ ਪੈ ਗਿਆ, ਮੈਂ ਉੱਥੇ ਚਲਾ ਗਿਆ, ਥੋੜਾ ਕੰਮ ਸੀਗਾ, ਸਲੂਨ ਦਾ ਸਮਾਨ ਲੈ ਕੇ ਆਉਣਾ ਸੀ, ਉਹ ਮਿਲਿਆ ਨਹੀਂ। ਨਾਲਾ ਨਾਲੇ ਕਿਸੇ ਨੂੰ ਮਿਲਣਾ ਸੀਗਾ, ਉਹਨੂੰ ਮਿਲ ਲਿਆ। ਤੇ ਹੁਣ ਹਰਗੁਣ ਮੇਰੀ ਸੁੱਤੀ ਆ ਤੇ ਆਪਾਂ ਬਸ ਹੋਰ ਦੋ ਚੌ ਮਿੰਟਾਂ ਤੱਕ ਪਹੁੰਚ ਜਾਣਾ ਆਪਾਂ ਘਰੇ। ਘਰੇ ਆਪਾਂ ਪਹੁੰਚ ਗਏ ਆ। ਹਰਗੁਣ ਨੂੰ ਸਵਾਤਾ ਹੈ, ਉੱਠ ਗਈ। ਇੱਕ ਉੱਠਦੀ ਬੜਾ ਛੇਤੀ ਹੈ, ਦਾਦੇ ਦਾ ਚਿਹਰਾ ਵੇਖ ਕੇ ਤੇ ਆਵਾਜ਼ ਸੁਣ ਕੇ ਦੇਰ ਝੱਟ ਉੱਠ ਜਾਂਦੀ।